ਇੱਕ ਬੱਚਾ ਸਿਕਰ ਦੁਪਹਿਰੇ ਨੰਗੇ ਪੈਰੀ ਫੁੱਲ ਵੇਚ ਰਿਹਾ ਸੀ ਲੋਕ ਤੋਲ ਮੋਲ ਕਰ ਰਹੇ ਸੀ ਇੱਕ ਸੱਜਣ ਨੇ ਜਦ ਉਸਦੇ ਪੈਰ ਦੇਖੇ ਤਾਂ ਬਹੁਤ ਦੁਖੀ ਹੋਇਆ ਉਹ ਭੱਜ ਕੇ ਨਜ਼ਦੀਕੀ ਦੁਕਾਨ ਤੋਂ ਜੋੜੀ ਬੂਟਾਂ ਦੀ ਲੈ ਆਇਆ ਤੇ ਕਹਿਣ ਲੱਗਾ ਲੈ ਪੁੱਤਰ ਬੂਟ ਪਾ ਲੈ ਮੁੰਡੇ ਨੇ ਫਟਾਫਟ ਬੂਟ ਪਾਏ ਬੜਾ ਖੁਸ਼ ਹੋਇਆ ਤੇ ਬੰਦੇ ਦਾ ਹੱਥ ਫੜ ਕੇ ਪੁੱਛਣ ਲੱਗਾ ਕਿ ਤੁਸੀਂ ਰੱਬ ਹੋ ਬੰਦਾ ਘਬਰਾ ਕੇ ਕੰਨਾਂ ਨੂੰ ਹੱਥ ਲਾਉਂਦਾ ਹੋਇਆ ਬੋਲਿਆ ਨਹੀਂ ਨਹੀਂ ਬੇਟਾ ਮੁੰਡਾ ਫੇਰ ਤੁਸੀਂ ਰੱਬ ਦੇ ਦੋਸਤ ਹੋ ਕਿਉਂਕਿ ਮੈਂ ਕੱਲ ਰਾਤ ਹੀ ਅਰਦਾਸ ਕੀਤੀ ਸੀ ਕਿ ਪਪਾ ਜੀ ਪੈਰ ਬਹੁਤ ਛੱਡਦੇ ਹਨ ਬੂਟ ਲੈ ਦਿਓ ਉਸ ਬੰਦੇ ਦੀਆਂ ਅੱਖਾਂ 'ਚ ਪਾਣੀ ਭਰ ਆਇਆ ਤੇ ਮੁਸਕਰਾਉਂਦਾ ਹੋਇਆ ਪਾਸੇ ਨੂੰ ਚਲਾ ਗਿਆ ਅੱਜ ਉਹ ਜਾਣ ਗਿਆ ਸੀ ਕਿ ਰੱਬ ਦਾ ਦੋਸਤ ਬਣਨਾ ਜ਼ਿਆਦਾ ਔਖਾ ਨਹੀਂ